ਬਾਈ, ਬਹੁਤ ਵੱਡੀ ਸੋਚ ਵਾਲੀ ਗੱਲ ਆ ਪੰਜਾਬ ਲਈ। ਜਿਵੇਂ ਤੁਸੀਂ ਆਹ ਮੱਝਾਂ ਗਾਵਾਂ ਵੇਖ ਰਹੇ ਹੋਗੇ, ਪੰਜਾਬ 'ਚ ਪਹਿਲਾਂ ਸੌ ਪਰਸੈਂਟ ਘਰਾਂ 'ਚ ਐਦਾਂ ਹੁੰਦੀਆਂ ਸੀ, ਪਰ ਹੁਣ ਸਿਰਫ ਵੀਹ ਪਰਸੈਂਟ 'ਚ ਰਹਿ ਗਈਆਂ। ਅੱਸੀ ਪਰਸੈਂਟ ਲੋਕ ਮੁੱਲ ਦਾ ਦੁੱਧ ਲੈ ਕੇ ਪੀਂਦੇ ਆ। ਦੁੱਧ ਮੁੱਲ ਦਾ ਕੈਮੀਕਲ ਵਾਲਾ ਹੁੰਦਾ ਹੈਗਾ। ਜਿੰਨੀ ਪੰਜਾਬ 'ਚ ਦੁੱਧ ਦੀ ਖਪਤ ਆ, ਓਨਾ ਨਹੀਂ ਪੈਦਾ ਹੁੰਦਾ। ਉਹ ਫਿਰ ਗਲਤ ਤਰੀਕਾ ਨਾਲ ਦੁੱਧ ਪੈਦਾ ਕੀਤਾ ਜਾਂਦਾ ਹੈਗਾ। ਤੇ ਮੱਝਾਂ ਗਾਵਾਂ ਨਾ ਰੱਖਣ ਦਾ ਸਭ ਤੋਂ ਵੱਡਾ ਕਾਰਨ, ਮੱਝਾਂ ਨਵੇਂ ਦੁੱਧ ਨਹੀਂ ਰਹਿੰਦੀਆਂ। ਆਹ ਬਾਈ ਆਇਆਗਾ, ਇੱਕ ਬਾਈ ਨੇ ਕਿੱਟ ਤਿਆਰ ਕੀਤੀ ਆ, ਸੌ ਪਰਸੈਂਟ ਬਾਈ ਗਾਰੰਟੀ ਲੈਂਦਾ, ਕਹਿੰਦਾ ਇੱਕੀ ਦਿਨਾਂ ਦੇ ਵਿੱਚ ਵਿੱਚ ਬਾਈ ਮੱਝ ਗਾਂ ਨਵੇਂ ਦੁੱਧ ਹੋ ਜਾਊਗੀ।
ਹਾਂਜੀ, ਇੱਕੀ ਦਿਨਾਂ ਦੇ ਵਿੱਚ ਮੱਝ ਗਾਂ ਨਵੇਂ ਦੁੱਧ ਹੋਊਗੀ ਜੀ। ਲਗਾਤਾਰ ਆਪਾਂ ਜਿਹੜੇ ਲਿਕੁਇਡ ਹੈ ਸਵੇਰ ਦੇ ਟਾਈਮ ਦੇਣਾ ਜੀ, ਜਿਹੜਾ ਪਾਊਡਰ ਆਪਾਂ ਸ਼ਾਮ ਦੇ ਟਾਈਮ ਦੇਣਾ ਜੀ। ਬਾਕੀ ਜਿੱਥੇ ਪਸ਼ੂ ਦੀ ਬੱਚੇਦਾਨੀ ਕਮਜ਼ੋਰ ਹੈਗੀ ਆ, ਪਸ਼ੂ ਦੇ ਗੰਨ ਪਾਸ ਨਹੀਂ ਹੁੰਦੀ ਵੀ, ਪ੍ਰੋਪਰ ਹਾਰਮੋਨ ਨਹੀਂ ਬੈਲੈਂਸ ਹੁੰਦੇ ਪਏ, ਭਾਵੇਂ ਸਾਲ ਹੋ ਗਿਆ, ਡੇਢ ਸਾਲ ਹੋ ਗਿਆ ਪਸ਼ੂ ਬੋਲਿਆ ਨਹੀਂ ਹੈਗਾ, ਉੱਥੇ ਸਰ ਆਪਣਾ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਹੈ, ਨਹੀਂ ਤਾਂ ਪੈਸੇ ਵਾਪਸ ਹੈ ਜੀ ਆਪਣੇ। ਨੌਂ ਸੌ ਰੁਪਏ ਦੀ ਆਪਣੀ ਕਿੱਟ ਹੈ ਜੀ, ਜਿੱਥੇ ਕਹੋਗੇ ਉੱਥੇ ਤੁਹਾਡੇ ਕੋਲ ਅਵੇਲੇਬਲ ਹੋਊਗੀ।
ਹੋਮ ਡਿਲੀਵਰੀ ਦਵਾਈ ਤੁਹਾਡੇ ਘਰੇ ਹੋ ਜੂ, ਆਨਲਾਈਨ ਪਹੁੰਚ ਜੂ। ਸੋ ਕਿਸੇ ਨੇ ਵੀ ਆਪਣੀਆਂ ਮੱਝਾਂ ਗਾਵਾਂ ਨਵੇਂ ਦੁੱਧ ਰੱਖਣੀਆਂ ਨੇ ਤਾਂ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਨਾ, ਕਰ ਲਿਓ ਸੰਪਰਕ। ਆਹ ਦਵਾਈ ਕਰੂਗੀ ਠੀਕ ਸਾਰਾ ਕੁਝ। ਤੇ ਵੀਡੀਓ ਸ਼ੇਅਰ ਕਰਕੇ ਆਪਣੇ ਮੱਝਾਂ ਗਾਵਾਂ ਰੱਖਣ ਵਾਲੇ ਦੋਸਤਾਂ ਨੂੰ ਜਰੂਰ ਸੈਂਡ ਕਰ ਦਿਓ। ਧੰਨਵਾਦ।